ਪੰਜਾਬ ਦਾ ਇਹ ਬੰਦਾ ਇੰਡੀਆ ਦੀ Raw ਏਜੰਸੀ 'ਚ ਕੰਮ ਕਰਦਾ ਰਿਹਾ ਵਾ ਤੇ ਉਹਦੇ ਲਈ ਇਹਨੇ ਆਪਣੀ ਬੜੀ ਜਾਨ ਜਿਹੜੀ ਖਤਰੇ 'ਚ ਪਾ ਛੱਡੀ ਆ। ਪਰ ਅੱਜ ਦੇ ਟਾਈਮ 'ਚ ਇਹ ਬੰਦੇ ਦੀ ਹਾਲਤ ਬਹੁਤ ਮਾੜੀ ਆ ਤੇ ਇਹਨੂੰ ਕੋਈ ਵੀ ਪੁੱਛਦਾ ਨਹੀਂ ਪਿਆ ਤੇ ਨਾ ਹੀ ਇਹਦਾ ਜਿਹੜੀ Raw ਏਜੰਸੀ ਨੇ ਇਹਦਾ ਗੁਣ ਪਾਇਆ ਵਾ। ਡੈਨੀਅਲ ਮੈਸ਼ ਇਹ ਬੰਦੇ ਦਾ ਨਾਮ ਆ ਤੇ ਪੰਜਾਬ 'ਚ ਹੀ ਰਹਿੰਦਾ ਵਾ। Raw ਨੇ ਰੱਖਿਆ ਸੀ, ਮਤਲਬ ਚੰਗੀ ਤਨਖਾਹ ਤੇ ਰੱਖਿਆ ਸੀ ਤੇ ਸਰਕਾਰੀ ਨੌਕਰੀ ਦਾ ਵਾਅਦਾ ਕਰਕੇ ਇਹਨੂੰ ਮਤਲਬ Raw ਨੇ ਜਿਹੜਾ ਇਹ ਕੰਮ ਤੇ ਰੱਖਿਆ ਸੀਗਾ। 1992 'ਚ ਪਾਕਿਸਤਾਨ ਦੀ ਜਾਸੂਸੀ ਕਰਨ ਲਈ ਇਹਨੂੰ ਮਤਲਬ ਪਾਕਿਸਤਾਨ ਭੇਜਿਆ ਗਿਆ ਸੀਗਾ। ਤੇ ਇਹਦਾ ਮੇਨ ਕੰਮ ਸੀ ਪਾਕਿਸਤਾਨ ਆਰਮੀ ਦੀ ਮੂਵਮੈਂਟ ਤੇ ਉੱਥੋਂ ਦੀਆਂ ਲੋਕੇਸ਼ਨਾਂ ਜਿਹੜੀਆਂ ਮਤਲਬ ਇੰਡੀਆ ਨੂੰ ਭੇਜਣੀਆਂ। ਇਹ ਇੱਕ ਸਾਲ 'ਚ ਮਤਲਬ 10 ਚੱਕਰ ਲਾ ਦਿੰਦਾ ਸੀ, ਇੰਡੀਆ ਆ ਜਾਂਦਾ ਸੀ, ਪਾਕਿਸਤਾਨ ਚੱਲ ਜਾਂਦਾ ਸੀਗਾ। 1993 ਦੇ ਵਿੱਚ ਪਾਕਿਸਤਾਨ ਜਿਹੜੀ ਏਜੰਸੀ ਨੇ ਇਹਨੂੰ ਫੜ ਲਿਆ ਸੀਗਾ ਪਾਕਿਸਤਾਨ ਦੇ ਵਿੱਚ, ਤੇ 4 ਸਾਲ ਫਿਰ ਇਹਨੂੰ ਪਾਕਿਸਤਾਨ ਦੀ ਜੇਲ੍ਹ 'ਚ ਰਹਿਣਾ ਪਿਆ, ਜਿੱਥੇ ਉਹਨਾਂ ਨੇ ਇਹਨੂੰ ਬੜਾ ਜ਼ਿਆਦਾ ਕੁੱਟਿਆ, ਮਾਰਿਆ ਤੇ ਬਹੁਤ ਜ਼ਿਆਦਾ ਟੌਰਚਰ ਕੀਤਾ। ਤੇ ਫਿਰ ਇਦਾਂ ਹੀ ਪੁੱਛਗਿੱਛ ਤੋਂ ਬਾਅਦ ਪਾਕਿਸਤਾਨ ਨੇ ਇਹਨੂੰ ਮਤਲਬ ਛੱਡਤਾ, ਪਾਕਿਸਤਾਨ ਦੀ ਆਰਮੀ ਨੇ। ਇੰਡੀਆ ਆਉਣ ਤੋਂ ਬਾਅਦ ਇਹਦੀ ਜ਼ਿੰਦਗੀ ਕਾਫੀ ਖਰਾਬ ਹੋ ਗਈ ਤੇ ਆਪਣੀ ਜਾਨ ਦੇ ਖੇਡਣ ਦੇ ਬਾਵਜੂਦ ਵੀ ਇਹ ਬੰਦੇ ਨੂੰ ਸਿਰਫ ਤੇ ਸਿਰਫ 15,000 ਰੁਪਏ ਦਿੱਤੇ ਗਏ ਇੰਡੀਆ ਆਉਣ ਤੇ, ਹੋਰ ਕੁਝ ਨਹੀਂ ਇਹਨੂੰ ਦਿੱਤਾ ਗਿਆ। ਅੱਜ ਇਹ ਬੰਦੇ ਦੀ ਹਾਲਤ ਬਹੁਤ ਬੁਰੀ ਆ। ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ 'ਚ ਇਹ ਮਤਲਬ ਇਸ ਟਾਈਮ ਤੇ ਰਿਕਸ਼ਾ ਚਲਾਉਂਦਾ ਪਿਆ, 300-400 ਰੁਪਏ ਜਿਹੜੀ ਦਿਹਾੜੀ ਬਣਾਉਂਦਾ ਪਿਆ ਇਹ ਬੰਦਾ, ਜਿਹੜਾ ਕਿ ਇੱਕ ਟਾਈਮ ਤੇ ਇੰਡੀਆ ਦੀ ਸਭ ਤੋਂ ਟੌਪ ਦੀ ਏਜੰਸੀ ਜਿਹੜੀ Raw, ਉਹਦੇ ਨਾਲ ਕੰਮ ਕਰਦਾ ਹੈ।